ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਮੂਰਖ ਇਨਸਾਨਾਂ ਬਾਰੇ। ਜਿਹੜੇ ਬੰਦੇ ਮੂਰਖ ਹੁੰਦੇ ਨੇ, ਉਹਨਾਂ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ। ਇੱਕ ਵੀਡੀਓ ਪਹਿਲਾਂ ਵੀ ਪਾਈ ਸੀ, ਪਰ ਵੀਡੀਓ ਥੋੜੀ ਛੋਟੀ ਸੀ। ਮੈਂ ਕਿਹਾ ਵੀ ਅੱਜ ਸੈਕੰਡ ਪਾਰਟ ਦੇ ਵਿੱਚ ਇੱਕ ਵੀਡੀਓ ਹੋਰ ਬਣਾ ਦਿੰਦੇ ਆ, ਹਨਾ ਜੀ। ਤੇ ਮੂਰਖ ਇਨਸਾਨਾਂ ਤੋਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਬਚ ਕੇ ਰਹੋ ਜਿਹੜੇ ਬੰਦੇ ਮੂਰਖ ਹੁੰਦੇ ਆ ਉਹ, ਕਿਉਂਕਿ ਉਹ ਆਪਣਾ ਸਮਾਂ ਵੀ ਖਰਾਬ ਕਰਦੇ ਆ ਤੇ ਦੂਜੇ ਲੋਕਾਂ ਦਾ ਵੀ ਸਮਾਂ ਖਰਾਬ ਕਰਦੇ ਆ, ਜੋ ਕਿ ਬਹੁਤ ਕੀਮਤੀ ਆ ਸਮਾਂ ਸਾਡੇ ਲਈ, ਠੀਕ ਹੈ ਜੀ। ਤੇ ਮੂਰਖ ਬੰਦੇ ਦੀ ਇੱਕ ਖਾਸ ਲੱਛਣ ਇਹ ਹੁੰਦਾ, ਮੂਰਖ ਬੰਦੇ ਦੀ ਨਿਸ਼ਾਨੀ ਇਹ ਹੁੰਦੀ ਆ ਕਿ ਉਹ ਬਾਕੀ ਸਾਰਿਆਂ ਨੂੰ ਛੱਡ ਕੇ, ਜਿੰਨੇ ਵੀ ਉਹਦੇ ਆਲੇ ਦੁਆਲੇ ਹੁੰਦੇ ਨੇ, ਆਪਣੇ ਆਪ ਨੂੰ ਸਾਰਿਆਂ ਤੋਂ ਵੱਧ ਸਿਆਣਾ ਸਮਝਦਾ ਆ, ਸਮਝਦਾਰ, ਇੰਟੈਲੀਜੈਂਟ ਜਿਹਨੂੰ ਕਹਿ ਲਓ, ਵੀ ਉਹਨੂੰ ਇਹ ਲੱਗਦਾ ਵੀ ਜੋ ਮੈਂ ਕਰਦਾ ਆ, ਜੋ ਮੈਨੂੰ ਪਤਾ ਆ, ਜੋ ਮੈਨੂੰ ਨੌਲੇਜ ਆ, ਉਸ ਤੋਂ ਵੱਧ ਕਿਸੇ ਬੰਦੇ ਨੂੰ ਨੌਲੇਜ ਹੈ ਨਹੀਂ। ਇਹ ਮੂਰਖ ਬੰਦੇ ਦੀ ਸਭ ਤੋਂ ਪਹਿਲੀ ਨਿਸ਼ਾਨੀ ਹੁੰਦੀ ਹੈ, ਠੀਕ ਹੈ ਜੀ। ਇਹਨਾਂ ਤੋਂ ਬਚ ਕੇ ਰਹੋ। ਨੰਬਰ ਦੋ ਤੇ ਮੂਰਖ ਬੰਦੇ ਨੂੰ ਨੁਕਤਾਚੀਨੀ ਕਰਨ ਦੀ ਬਹੁਤ ਆਦਤ ਹੁੰਦੀ ਆ। ਕਿਸੇ ਦੀ ਗੱਲ ਨੂੰ ਟੋਕ ਦੇਣਾ, ਕਿਸੇ ਨੇ ਕੋਈ ਚੀਜ਼ ਖਰੀਦੀ ਆ, ਉਹ 'ਚ ਨੁਕਸ ਕੱਢ ਦੇਣਾ, ਹਨਾ। ਜਾਣੀ ਕਿ ਉਹਨੂੰ ਇੱਕ ਬਹਾਨਾ ਚਾਹੀਦਾ ਹੁੰਦਾ ਹੈ, ਹਨਾ। ਉਹਨੇ ਕਿਸੇ ਨਾ ਕਿਸੇ ਚੀਜ਼ 'ਚ ਕਿਸੇ ਨਾ ਕੋਈ ਨਾ ਕੋਈ ਕਮੀ ਕੱਢ ਹੀ ਦੇਣੀ ਹੈ, ਹਨਾ। ਮੂਰਖ ਬੰਦੇ ਦੀ ਦੂਜੀ ਨਿਸ਼ਾਨੀ ਹੁੰਦੀ ਹੈ, ਠੀਕ ਹੈ ਜੀ। ਨੰਬਰ ਤਿੰਨ, ਜਿਹੜੇ ਮੂਰਖ ਬੰਦੇ ਹੁੰਦੇ ਆ, ਉਹਨਾਂ ਨੂੰ ਬਹਿਸ ਬਹੁਤ ਪਸੰਦ ਹੁੰਦੀ ਹੈ, ਬਹਿਸ ਕਰਨੀ ਕਿਸੇ ਵੀ ਗੱਲ ਨੂੰ ਲੈ ਕੇ, ਹਨਾ। ਉਹਨਾਂ ਨੂੰ ਇਹ ਹੁੰਦਾ ਜੀ, ਕੋਈ ਛੋਟੀ ਗੱਲ ਹੋਈ ਹੈ ਨਾ ਕਿਸੇ ਵਿੱਚ, ਮੰਨ ਲਓ ਉਹਨਾਂ ਦੇ ਰਿਲੇਸ਼ਨ ਦੇ ਵਿੱਚ ਕੋਈ ਗੱਲ ਚੱਲਦੀ ਆ, ਉੱਥੇ ਬਹਿਸਬਾਜ਼ੀ ਹੋਣ ਲੱਗੀ, ਤਾਂ ਫਿਰ ਉਹ ਗੱਲ ਨੂੰ ਇੰਨਾ ਖਿੱਚਦੇ ਆ, ਇੰਨਾ ਖਿੱਚਦੇ ਆ ਵੀ ਯਾਨੀ ਕਿ ਉਹ ਇਹ ਜਤਾਉਂਦੇ ਆ ਵੀ ਯਾਰ ਮੈਂ ਹੀ ਆ, ਮੈਂ ਹੀ ਆ, ਮੈਂ ਹੀ ਆ। ਇਹ ਮੂਰਖ ਬੰਦੇ ਦੀ ਇੱਕ ਹੋਰ ਬਹੁਤ ਵੱਡੀ ਨਿਸ਼ਾਨੀ ਹੁੰਦੀ ਆ ਵੀ ਗੱਲ ਨੂੰ ਖਿੱਚੀ ਜਾਣਾ, ਖਿੱਚੀ ਜਾਣਾ, ਬੇਮਤਲਬ ਦੀ ਗੱਲ ਨੂੰ ਵੀ ਉਹ ਖਿੱਚੀ ਜਾਂਦੇ ਆ। ਬਹਿਸਬਾਜ਼ੀ ਦੇ ਵਿੱਚ ਉਹ ਇੰਨਾ ਜ਼ਿਆਦਾ ਉਹ ਮਾਹਿਰ ਹੁੰਦੇ ਨੇ, ਹਨਾ। ਇਹ ਵੀ ਮੂਰਖ ਬੰਦੇ ਦੀ ਇੱਕ ਨਿਸ਼ਾਨੀ ਹੁੰਦੀ ਆ, ਠੀਕ ਹੈ ਜੀ। ਤੇ ਮੂਰਖ ਬੰਦਾ, ਇਹਦੀ ਇੱਕ ਹੋਰ ਜਿਹੜੀ ਮੇਨ ਨਿਸ਼ਾਨੀ ਆ, ਉਹ ਸਲਾਹ ਬਹੁਤ ਦਿੰਦਾ ਆ, ਠੀਕ ਹੈ ਜੀ। ਉਹ ਫ੍ਰੀ ਦੀਆਂ ਸਲਾਹਾਂ ਦਿੰਦਾ, ਹਾਲਾਂਕਿ ਉਹਨੂੰ ਪਤਾ ਨਹੀਂ ਹੁੰਦਾ ਉਸ ਚੀਜ਼ ਬਾਰੇ। ਹਰੇਕ ਬੰਦੇ ਨੂੰ ਜਾ ਕੇ ਸਲਾਹ ਦਊਗਾ ਨਾ। ਮੰਨ ਲਓ ਕਿਸੇ ਨੂੰ ਕਿਸੇ ਬਿਜ਼ਨਸ 'ਚ ਘਾਟਾ ਪੈ ਗਿਆ, ਉਹਨੂੰ ਸਲਾਹ ਦੇ ਦਊਗਾ। ਕਿਸੇ ਤੋਂ ਕੋਈ ਨੁਕਸਾਨ ਹੋ ਗਿਆ, ਉਹਨੂੰ ਸਲਾਹ ਦੇ ਦਊਗਾ। ਹਾਲਾਂਕਿ ਉਹ ਉਹਨੂੰ ਉਸ ਚੀਜ਼ ਬਾਰੇ ਪਤਾ ਹੀ ਨਹੀਂ ਹੁੰਦਾ ਵੀ ਉਹ ਅਗਲੇ ਦਾ ਕੀ ਨੁਕਸਾਨ ਕਿੱਦਾਂ ਹੋਇਆ, ਕਿੱਦਾਂ ਉਹਨੂੰ ਘਾਟਾ ਪਿਆ। ਬਸ ਉਹਨੇ ਆਪਣੀ ਸਲਾਹ ਜਾ ਕੇ ਦੇ ਦੇਣੀ ਹੈ। ਇਹ ਵੀ ਮੂਰਖ ਬੰਦੇ ਦੀ ਇੱਕ ਬਹੁਤ ਵੱਡੀ ਨਿਸ਼ਾਨੀ ਹੁੰਦੀ ਹੈ, ਲੱਛਣ ਹੁੰਦਾ। ਸੋ ਦੋਸਤੋ, ਵੀਡੀਓ ਵਿੱਚ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਮੂਰਖ ਬੰਦੇ ਹੁੰਦੇ, ਇਹਨਾਂ ਤੋਂ ਬਚ ਕੇ ਰਿਹਾ ਕਰੋ। ਇਹ ਬਸ ਟਾਈਮ ਵੇਸਟ ਕਰਨਾ ਆਉਂਦਾ ਹੁੰਦਾ ਇਹਨਾਂ ਨੂੰ। ਇਹ ਤੁਹਾਡਾ ਵੀ ਟਾਈਮ ਵੇਸਟ ਕਰਦੇ ਆ, ਆਪਣਾ ਤਾਂ ਉਹਨਾਂ ਨੇ ਕਰਨਾ ਹੀ ਕਰਨਾ। ਸੋ ਇੱਥੇ ਵੀਡੀਓ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri Akal.